ਜੇਲ੍ਹਾਂ ਤੋਂ ਬੜੀਆਂ ਅਜੀਬੋ-ਗਰੀਬ ਕਈ ਵਾਰੀ ਖਬਰਾਂ ਆਉਂਦੀਆਂ ਨੇ, ਖਾਸ ਕਰਕੇ ਪਿੱਛੇ ਕਦੇ ਕੋਈ ਵੀਡੀਓ ਵਾਇਰਲ ਹੋ ਗਈ, ਕਦੇ ਕੋਈ ਇੰਟਰਵਿਊ, ਕਦੇ ਸੁਸਾਈਡ ਦੀਆਂ ਖਬਰਾਂ ਵੀ ਆਉਂਦੀਆਂ ਨੇ। ਇੱਕ ਮੰਦਭਾਗੀ ਅਫਸੋਸਨਾਕ ਖਬਰ ਇੱਕ ਹੋਰ ਆਈ ਹੈ ਕਿ ਇੱਕ ਕਬੱਡੀ ਦੇ ਮਸ਼ਹੂਰ ਖਿਡਾਰੀ ਦੀ ਮੌਤ ਹੋ ਗਈ ਜੇਲ੍ਹ ਦੇ ਵਿੱਚ। ਇਹ ਕਿਹੜੇ ਖਿਡਾਰੀ ਬਾਰੇ ਗੱਲ ਹੋ ਰਹੀ ਹੈ ਜੀ?
ਦੇਖੋ, ਇਹ ਚਰਨਜੀਤ ਚੰਨੀ ਹੈ, ਕੋਈ kabaddi player, ਸਾਬਕਾ ਮੌਜੂਦਾ ਮੈਨੂੰ ਪਤਾ ਨਹੀਂ ਹੈ।
ਜੀ।
ਤਾਂ ਇਹ ਡੈਥ ਹੋਈ ਹੈ ਇਹਦੀ ਰੋਪੜ ਜੇਲ੍ਹ ਦੇ ਵਿੱਚ।
ਹੂੰ।
ਤਾਂ ਰੋਪੜ ਜੇਲ੍ਹ ਦੇ ਵਿੱਚ ਜਿਹੜੀ ਇਹ ਡੈਥ ਹੋਈ ਹੈ, ਇਸ ਕਰਕੇ ਕੰਟਰੋਵਰਸ਼ੀਅਲ ਹੋ ਗਈ ਹੈ ਕਿਉਂਕਿ ਕੈਦੀਆਂ ਨੇ ਹੜਤਾਲ ਕਰ ਦਿੱਤੀ ਆ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ ਕਿ ਜੇਲ੍ਹ ਦੀ ਦੁਨੀਆ ਇੱਕ ਇਹੋ ਜਿਹੀ ਦੁਨੀਆ ਜਿੱਥੇ ਕਹਿੰਦੇ ਆ ਕਿ ਬਈ ਕਈ ਵਾਰ ਪੁੱਤ ਨਾਲੋਂ ਪਿਓ ਲਹਿਦਾ ਹੋ ਜਾਂਦਾ ਜੇ ਉਹ ਇਕੱਠੇ ਹੋਣ, ਭਰਾ ਨਾਲੋਂ ਭਰਾ ਲਹਿਦਾ ਹੋ ਜਾਂਦਾ, ਤੇ ਜਿਗਰੀ ਯਾਰ ਦਾ ਜੇ ਉੱਥੇ ਦੋਸਤਾਨਾ ਦੁਸ਼ਮਣੀ 'ਚ ਬਦਲ ਜਾਵੇ ਤੇ ਕੋਈ ਅਲੋਕਾਰੀ ਗੱਲ ਨਹੀਂ ਹੁੰਦੀ।
ਜੀ। ਹੂੰ। ਜੀ। ਹੂੰ।
ਉਹ ਦੁਨੀਆ ਇਹੋ ਜਿਹੀ ਆ।
ਜੀ, ਉਹ ਆਪਣੇ ਆਪ 'ਚ ਇੱਕ ਵੱਖਰੀ ਦੁਨੀਆ।
ਪਰ ਉਸ ਦੁਨੀਆ 'ਚ ਮੰਨ ਲਓ ਕਿ ਜੇ ਇੱਕ ਬੰਦੇ ਵਾਸਤੇ ਸਾਰੇ ਭੁੱਖਾ ਰਹਿਣਾ ਐਲਾਨ ਦਿੰਦੇ ਆ, ਤਾਂ ਇਹਦਾ ਮਤਲਬ ਕਿ ਉਹ ਗੱਲ ਛੋਟੀ ਨਹੀਂ।
ਹੂੰ। ਜੀ। ਹੂੰ। ਹੂੰ।
ਸਮਝਦੇ ਹੋ ਨਾ ਕਿ ਜਦੋਂ ਕਿਸੇ ਨਾਲ ਧੱਕਾ ਹੁੰਦਾ ਹੈ, ਜ਼ਬਰ ਜ਼ੁਲਮ ਹੁੰਦਾ ਹੈ, ਹੱਦੋਂ ਜ਼ਿਆਦਾ ਪਰੇਸ਼ਾਨੀ ਕੀਤੀ ਜਾਂਦੀ ਹੈ, ਉਦੋਂ ਹੀ ਏਕਾ ਕਰਕੇ ਹੜਤਾਲ ਕੀਤੀ ਜਾਂਦੀ, ਕਿਉਂਕਿ ਭੁੱਖ ਹੜਤਾਲ ਦੀ ਪੁਸ਼ਟੀ ਕੀਤੀ ਆ ਸ਼ਾਇਦ ਇੱਕ ਅਫਸਰ ਨੇ ਕਿ ਕੈਦੀਆਂ ਨੇ ਜੀ ਸਟ੍ਰਾਈਕ ਜ਼ਰੂਰ ਕੀਤੀ ਸੀਗੀ ਰੋਹ ਦੇ ਵਿੱਚ ਆ ਕੇ।
ਜੀ। ਜੀ ਜੀ। ਜੀ।
ਤਾਂ ਇਹਦਾ ਮਤਲਬ ਇਹ ਹੈ ਕਿ ਕੁਛ ਨਾ ਕੁਛ ਐਸਾ ਹੋਇਆ ਜਿਹੜਾ ਕਿ ਤਫਤੀਸ਼ ਦਾ ਵਿਸ਼ਾ ਹੈ।
ਹੂੰ।
ਮੈਂ ਨਹੀਂ ਕਹੂੰਗਾ ਕਿ ਐਗਜ਼ੈਕਟਲੀ ਇਹ ਹੋਇਆ, ਕਿਉਂਕਿ ਉਹ ਦੁਨੀਆ ਜਿਹੜੀ ਬਾਹਰ ਖਬਰ ਭੇਜਦੀ ਉਹ ਹੋਰ ਹੁੰਦੀ ਹੈ, ਅੰਦਰ ਦੀ ਖਬਰ ਉੱਥੇ ਹੋਰ ਹੁੰਦੀ ਹੈ।
ਜੀ ਜੀ, ਬਿਲਕੁਲ ਬਿਲਕੁਲ।
ਉਸ ਦੁਨੀਆ ਦਾ ਦਸਤੂਰ ਆ ਇਹ। ਤਾਂ ਖੈਰ ਹੁਣ ਗੱਲ ਇਹ ਆ ਕਿ ਇਸ kabaddi player ਦੇ ਘਰਦਿਆਂ ਦਾ ਕਹਿਣਾ ਇਹ ਆ ਕਿ ਸਾਨੂੰ ਜੇਲ੍ਹ ਚੋਂ ਟੈਲੀਫੋਨ ਆ ਰਿਹਾ ਕਿ ਦਰਅਸਲ ਇਹਨੂੰ ਕੁੱਟਿਆ ਮਾਰਿਆ ਗਿਆ।
ਜੀ।
ਕੁੱਟਿਆ ਮਾਰਿਆ ਕਿਉਂ ਗਿਆ?
ਹੂੰ।
ਕਿਉਂਕਿ ਇਹ ਇੱਕ ਕੇਸ ਦੇ ਵਿੱਚ ਬੰਦ ਸੀ, ਇਹਦੇ ਕੋਲੋਂ ਢਾਈ ਸੌ ਕਿ ਦੋ ਸੌ ਸੱਠ ਗ੍ਰਾਮ ਜਿਹੜੀ ਹੈ ਨਾ ਹੈਰੋਇਨ ਫੜੀ ਗਈ।
ਜੀ।
ਚਲੋ ਪਾਈਆ ਜਾਂ ਕਹਿ ਲਓ ਕਿ ਬਾਈ ਇਹਦੇ ਤੋਂ ਉੱਤੇ।
ਜੀ।
ਇਹ ਚੌਦਾਂ ਮਹੀਨੇ ਤੋਂ ਉੱਥੇ ਨਜ਼ਰਬੰਦ ਸੀਗਾ। ਕੋਈ ਦੱਸਦੇ ਆ ਕਿ ਮੋਬਾਈਲ ਬਰਾਮਦ ਹੋਇਆ ਸੀਗਾ ਤੇ ਜਿਹੜੇ ਉਹ ਹਵਾਲਾਤੀ ਸੀਗੇ ਉਹਨਾਂ ਨੇ ਨਾਮ ਇਹਦਾ ਲਿਆ।
ਹੂੰ।
ਉਸ ਤੋਂ ਬਾਅਦ ਇਹਦੀ ਕੁੱਟਮਾਰ ਹੋਈ ਆ, ਫਿਰ ਇਹਨੂੰ ਰਾਤ ਨੂੰ ਜਦੋਂ ਬੰਦ ਕਰ ਦਿੱਤਾ ਗਿਆ ਬੰਦੀ 'ਚ, ਉਸ ਤੋਂ ਬਾਅਦ ਇਹਦੀ ਹਾਲਤ ਵਿਗੜ ਗਈ ਆ ਤੇ ਤੜਕੇ ਚਾਰ ਕੁ ਵਜੇ ਇਹਨੂੰ ਕੱਢ ਕੇ ਤੇ ਉਹ ਜਿਹੜਾ ਜ਼ਿਲ੍ਹਾ ਹਸਪਤਾਲ ਹੁੰਦਾ ਉਹਦੇ ਵਿੱਚ ਲੈ ਕੇ ਗਏ ਨੇ ਤੇ ਉੱਥੇ ਡੈਥ ਹੋ ਗਈ ਹੈ।
ਜੀ। ਹੂੰ। ਜੀ।
ਡਾਕਟਰਾਂ ਨੇ ਡੈੱਡ ਡਿਕਲੇਅਰ ਕਰ ਦਿੱਤਾ।
ਹੂੰ।
ਉਹ ਘਰ ਦੇ ਜਿਹੜੇ ਆ ਉਹ ਕਹਿੰਦੇ ਆ ਕਿ ਇਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ।
ਹੂੰ।
ਹੁਣ ਜਿਹੜੇ ਜੇਲ੍ਹ ਦੇ ਅਫੀਸ਼ੀਅਲਸ ਆ ਉਹ ਅਸਲੀ ਦੱਸਣਗੇ ਕਿ ਉਹਨਾਂ ਦੀ ਕੀ ਉੱਥੇ ਕਥਨੀ ਆ, ਪਰ ਦੱਸਦੇ ਆ ਕਿ ਸਟ੍ਰਾਈਕ ਤੇ ਕੈਦੀ ਗਏ ਨੇ, ਹੰਗਰ ਸਟ੍ਰਾਈਕ ਤੇ, ਜਿਹਨੂੰ ਭੁੱਖ ਹੜਤਾਲ ਆਪਾਂ ਆਉਂਦੇ ਆ।
ਜੀ ਜੀ। ਜੀ ਜੀ।
ਤਾਂ ਉਹ ਕਿਤੇ ਨਾ ਕਿਤੇ ਇੱਕ ਸੋਚਣ ਵਾਸਤੇ ਮਜਬੂਰ ਕਰਦਾ, ਕਿਉਂਕਿ ਉਹ ਫੈਕਟ ਹੈ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਉੱਥੇ ਇਹ ਨਹੀਂ ਹੈ ਕਿ ਜਿਵੇਂ ਮੰਨ ਲਓ ਕੋਈ ਬੰਦਾ ਫੜਿਆ ਗਿਆ ਤਾਂ ਸਾਰੇ ਕੈਦੀ ਕਹਿ ਦੇਣਗੇ ਕਿ ਹਾਂ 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 ਭੁੱਖ ਹੜਤਾਲ, ਐਸਾ ਨਹੀਂ ਹੁੰਦਾ।
ਹੂੰ। ਹਾਂ, ਮਾੜੀ ਮੋਟੀ ਗੱਲ ਤੇ ਨਹੀਂ ਪੋਸੀਬਲ।
ਅਗਲਾ ਕਹਿੰਦਾ ਜੇ ਤੂੰ ਚੋਰੀ ਕੀਤੀ ਤੇ ਛਿੱਤਰ ਖਾ, ਚੱਕੀਆਂ 'ਚ ਬੰਦ ਹੋ, ਜੇਲ੍ਹ ਬਦਲੀ ਹੋਵੇ ਤੇਰੀ ਹੋਵੇ।
ਜੀ।
ਕਈ ਵਾਰ ਪਿਓ ਵੀ ਨਹੀਂ ਨਾਲ ਖੜਦਾ ਉੱਥੇ ਕਿ ਤੂੰ ਮਾਮਾ ਆ ਚੱਕੀ ਆਉਣਾ ਚਾਹੁੰਦੇ ਖਾ ਹੁਣ ਜੁੱਤੀਆਂ ਖਾ ਪਟੇ।
ਸਹੀ ਹੈ। ਹੂੰ। ਜੀ।
ਇਸ ਜੇਲ੍ਹ ਦਾ ਦਸਤੂਰ ਹੈ।
ਬਿਲਕੁਲ।
ਜਦੋਂ ਕਿਤੇ ਕੋਈ ਵੱਡੀ ਗੱਲ ਵਾਪਰਦੀ ਆ ਜਿਹਦੇ 'ਚ ਕਿਤੇ ਨਾ ਕਿਤੇ ਕੈਦੀਆਂ ਨੂੰ ਲੱਗਦਾ ਕਿ ਸਾਡੇ ਬੰਦੇ ਦੇ ਨਾਲ ਜ਼ਿਆਦਾ ਹੀ ਧੱਕਾ ਹੋਇਆ ਜਾਂ ਡੈਥ ਕੇਸ ਬਣ ਜਾਂਦਾ, ਤਾਂ ਉਦੋਂ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ।
ਜੀ। ਜੀ ਜੀ।
ਬਾਕੀ ਹੁਣ ਦੇਖੋ, ਇਹ ਕਹਿੰਦੇ ਆ ਜੀ ਕਿ ਅਸੀਂ ਮੈਜਿਸਟ੍ਰੇਟੀ ਜਾਂਚ ਦੀ ਜਿਹੜੀ ਹੈ ਨਾ ਉਹ ਗੱਲ ਕਰਦੇ ਆ ਵੀ ਉਹ ਅਸੀਂ ਮੰਗ ਮੰਨ ਲਈ ਆ, ਪਰ ਜਿਹੜਾ ਪਰਿਵਾਰ ਹੈ ਉਹਦਾ ਕਹਿਣਾ ਹੈ ਕਿ ਜਿਹੜਾ ਪੋਸਟਮਾਰਟਮ ਆ ਉਹ ਪੀਜੀਆਈ ਚ ਹੋਣਾ ਚਾਹੀਦਾ।
ਜੀ। ਹੂੰ।
ਉਹ ਮੰਗ ਦੇਖੋ ਮੰਨਦੇ ਆ ਕਿ ਨਹੀਂ।
ਜੀ। ਨਾਜ਼ਰ ਜੀ ਕਹਿ ਰਹੇ ਨੇ ਕਿ ਮੈਂ ਵੀ ਇਸ ਖਿਡਾਰੀ ਬਾਰੇ ਸੁਣਿਆ ਹੋਇਆ ਹੈ।
ਜੀ।
ਜੀ। ਮਿੰਟੂ ਜੀ, ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਦਰਸ਼ਕਾਂ ਦੇ ਮਨ 'ਚ ਕੋਈ ਮਾੜੀ ਮੋਟੀ ਨਾਰਾਜ਼ਗੀ ਆ, ਜੇ ਗਰੁੱਪਾਂ ਗਰਾਪਾਂ ਦੇ ਵਿੱਚ ਸ਼ੇਅਰ ਕਰਦੇ ਨਹੀਂ ਪ੍ਰੋਗਰਾਮ ਆਪਣਾ। ਜੇ ਤੁਸੀਂ ਕੋਈ ਮਾੜਾ ਮੋਟਾ ਹੈ ਖਾਸ਼ਾ ਮਨ ਦੇ ਵਿੱਚ ਤਾਂ ਕਰ ਦਿਓ ਪ੍ਰੋਗਰਾਮ ਨੂੰ ਸ਼ੇਅਰ, ਤੇ ਤਾਂ ਕਿ ਦੂਜੇ ਸੱਜਣ ਵੀ ਜੁੜ ਜਾਣ ਆਪਣੇ ਨਾਲ।
ਚਲੋ।
ਤੇ ਕੋਈ ਕਮੈਂਟ ਰਿਲੇਟਡ ਤੁਹਾਡਾ ਖਬਰ ਰਿਲੇਟਡ ਕਮੈਂਟ ਕੋਈ ਹੈਗਾ ਤੇ ਉਹ ਵੀ ਸਾਨੂੰ ਭੇਜ ਦਿਓ, ਆਪਾਂ ਪੜ੍ਹ ਲਵਾਂਗੇ।